ਚੌਥੇ ਨੰਬਰ ਤੇ ਇੱਕ ਆਮ ਆਦਮੀ ਪਾਰਟੀ ਆਊਗੀ ਜੈ ਜੀ ਹਾਲਾਤ ਬਣੀ ਆ ਪੰਡਾ ਆਮ ਆਦਮੀ ਤੇ ਕੋਈ ਰਿਹਾ ਹੀ ਨਹੀਂ ਉਹ ਹਰ ਉਹਨਾਂ ਦੀ ਕੈਂਪੇਨ ਸੀ ਕਿ ਆਮ ਆਦਮੀ ਨੂੰ ਬਣਾਵਾਂਗੇ ਆਮ ਆਦਮੀ ਨੂੰ ਮੌਕਾ ਦੇਵਾਂਗੇ ਹੁਣ ਆਮ ਆਦਮੀ ਤੇ ਲੱਭੇ ਹੈ ਹੀ ਨਹੀਂ ਇਹਨਾਂ ਕੋਲੇ ਸਾਰੇ ਛੱਡ ਗਏ ਹੁਣ ਆਪਣੇ ਜਿਹੜੇ ਚਿਹਤੇ ਮੰਤਰੀ ਹੈ ਜਿਹੜੇ ਲੁੱਟੀ ਜਾਂਦੇ ਆ ਉਹਨਾਂ ਨੂੰ ਕਿਹਾ ਕਿ ਪੈਸੇ ਤੁਸੀਂ ਇਕੱਠੇ ਕਰ ਲਏ ਆ ਹੁਣ ਇਲੈਕਸ਼ਨ ਤੇ ਲਾਓ ਜਿਹੜੇ ਪਟਿਆਲੇ ਤੋਂ ਉਮੀਦਵਾਰ ਹੈ ਉਹਨੂੰ ਤਾਂ 3 ਸਾਲ ਦੀ ਸਜ਼ਾ ਹੋਈ ਪਈ ਹੈ ਡਾਕਟਰ ਜਿਹੜਾ ਹੈਗਾ ਪਲਵੀਰ ਸਿੰਘ 3 ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਵਾਲੀ ਹੈ। ਇਸ ਸ਼੍ਰੋਮਣੀ ਕਾਲੀ ਦਲ ਤੇ ਸਾਰੀ ਲੀਡਰਸ਼ਿਪ ਇੱਕ ਝੰਡੇ ਥੱਲੇ ਇਕੱਠੇ ਹੈ। ਤੇ ਮੈਨੂੰ ਲੱਗਦਾ ਕੱਲੀ ਪਾਰਟੀ ਹੈ ਪੰਜਾਬ 'ਚ ਜਿਹੜੀ ਯੂਨਾਈਟਿਡ ਹੈ। ਤੇ ਇਕੱਠੇ ਹੋ ਕੇ ਐਜ਼ ਅ ਫੈਮਲੀ ਆ ਜਿਹੜੇ ਦੇਸ਼ ਦੇ ਦਿੱਲੀੋਂ ਆਈਆਂ ਪਾਰਟੀਆਂ ਦੇ ਖਿਲਾਫ ਅਸੀਂ ਲੜਾਈ ਲੜਨ ਵਾਸਤੇ ਪੂਰੇ ਹੁਣਪੂਰੀ ਅਸੀਂ ਸੰਗਠਨ ਹੋ ਗਿਆ ਜੋ ਹਾਲਾਤ ਤੁਸੀਂ ਦੇਖੇ ਐ ਅੱਜ ਪੰਜਾਬ ਦੇ ਅੱਜ ਐ ਨਹੀਂ ਲੱਗਦਾ ਕੋਈ ਸਰਕਾਰ ਹੈ ਆਪਾਂ ਨੂੰ ਆਇਆ ਨਲਾਇਕ ਮੁੱਖ ਮੰਤਰੀ ਮਿਲਿਆ ਤੇ ਮੈਂ ਕੱਲ ਸੁਣ ਰਿਹਾ ਸੀ ਬਿਆਨ ਕੇਜਰੀਵਾਲ ਦਾ ਦੇਖੋ ਕਿੰਨਾ ਹੁਸ਼ਿਆਰ ਕੇਜਰੀਵਾਲ ਪਹਿਲੇ ਇਲੈਕਸ਼ਨ ਵਿੱਚ ਜਦੋਂ ਨੇ ਦੇਖਿਆ ਮਾਹੌਲ ਆਮ ਆਦਮੀ ਪਾਰਟੀ ਦਾ ਹੈ ਉਹਨੇ ਕਹਿਤਾ ਇੱਕ ਮੌਕਾ ਦਿਓ ਕੇਜਰੀਵਾਲ ਨੂੰ ਉਹ ਕ੍ਰੈਡਿਟ ਆਪ ਲੈ ਗਿਆ ਹੁਣ ਉਹਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਨਲਾਇਕ ਸਰਕਾਰ ਨੇ ਮੁੱਖ ਮੰਤਰੀ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਤੇ ਹੁਣ ਸਾਰਾ ਕਹਿਤਾ ਕਿ ਹੁਣ ਅਗਲੀ ਕੈਂਪੇਨ ਸਾਰੀ ਭਗਵੰਤ ਮਾਨ ਦੇ ਸਿਰ ਤੇ ਹੋਗੀ ਭਗਵੰਤ ਮਾਨ ਨੂੰ ਭੇਜੋ ਦੇਖੋ ਕਿੰਨਾ ਫਰਕ ਆਈ ショ ਕਰਦਾ ਕਿ ਉਹਨਾਂ ਨੇ ਆਪਣੇ ਆਪ ਹੀ ਅਸੈਸਮੈਂਟ ਲੈ ਲਈ ਕਿ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ ਤੇ ਤੁਸੀਂ ਦੇਖ ਲਓਗੇ ਚੌਥੇ ਨੰਬਰ ਤੇ ਇੱਕ ਆਮ ਆਦਮੀ ਪਾਰਟੀ ਆਊਗੀ ਜੈ ਜੀ ਹਾਲਾਤ ਬਣੀਆਂ ਪੰਜਾਬ 'ਚ ਆਮ ਆਦਮੀ ਤੇ ਕੋਈ ਰਿਹਾ ਹੀ ਨਹੀਂ ਉਹ ਹਰ ਉਹਨਾਂ ਦੀ ਕੈਂਪੇਨ ਸੀ ਕਿ ਆਮ ਆਦਮੀ ਨੂੰ ਬਣਾਵਾਂਗੇ ਆਮ ਆਦਮੀ ਨੂੰ ਮੌਕਾ ਦੇਵਾਂਗੇ ਹੁਣ ਆਮ ਆਦਮੀ ਦੇ ਲੱਭੇ ਹੈ ਹੀ ਨਹੀਂ ਇਹਨਾਂ ਕੋਲੇ ਸਾਰੇ ਛੱਡ ਗਏ ਹੁਣ ਆਪਣੇ ਜਿਹੜੇ ਚਿਹਤੇ ਮੰਤਰੀ ਹੈ ਜਿਹੜੇ ਲੁੱਟੀ ਜਾਂਦੇ ਹੈ ਉਹਨਾਂ ਨੂੰ ਕਿਹਾ ਕਿ ਪੈਸੇ ਤੁਸੀਂ ਇਕੱਠੇ ਕਰ ਲਏ ਆ ਹੁਣ ਇਲੈਕਸ਼ਨ ਤੇ ਲਾਓ ਜਿਹੜੇ ਪਟਿਆਲੇ ਦੇ ਉਮੀਦਵਾਰ ਆ ਇਹਨੂੰ ਤਾਂ 3 ਸਾਲ ਦੀ ਸਜ਼ਾ ਹੋਈ ਪਈ ਹੈ ਡਾਕਟਰ ਜਿਹੜਾ ਹੈਗਾ ਬਲਬੀਰ ਸਿੰਘ 3 ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਵਾਲੀ ਹੈ ਸੋ ਮੈਨੂੰ ਲੱਗਦਾ ਉਹਨਾਂ ਨੇ ਖੇੜਾ ਛੜਾਇਆ ਹੈ ਕਿ ਇਹਨਾਂ ਬੰਦਿਆਂ ਤੋਂ ਆਈ ਅੱਜ ਸੇ ਆ ਦੇਖੋ ਐਨਟੀ ਸਿੱਖ ਇਹਦੀ ਕੇਜਰੀਵਾਲ ਤੇ ਐਨਟੀ ਮਿਨੋਰਟੀਜ਼ ਦੀ ਕਿਵੇਂ ਸੋਚ ਹੈ ਆਪਣੇ ਕੇਜਰੀਵਾਲ ਦੀ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਕਹਿ ਰਿਆ ਸੀ ਜਿਹੜੇ ਆਪਣੇ ਬਹੁਤ ਭੈਣ ਭਰਾ ਸਿੱਖ ਭੈਣ ਭਰਾ ਜਿਹੜੇ ਪਾਕਿਸਤਾਨ ਸੀ ਅਫਗਾਨਿਸਤਾਨ ਸੀ ਉਹਨਾਂ ਨੂੰ ਉੱਥੇ ਬੜੀਆਂ ਪ੍ਰੋਬਲਮ ਆਈਆਂ ਤੁਸੀਂ ਦੇਖਿਆ ਹੋਣਾ ਗੁਰੂ ਘਰਾਂ ਦੇ ਉੱਤੇ ਬੰਬ ਵਿਸਪੋਰਟ ਹੋਏ ਕਈ ਉਦੋਂ ਛੱਡ ਗਿਆ ਤਕਰੀਬਨ 2 ਲੱਖ ਪਤਰ ਆਪਣੇ ਸਿੱਖ ਭੈਣ ਭਰਾ ਉੱਥੇ ਸੀ ਆਪਣੇ ਅਫਗਾਨਿਸਤਾਨ 'ਚ ਉਹ ਸਾਰੇ ਆਏ ਆ ਪਿਛਲੇ ਕਈ ਸਾਲਾਂ ਤੋਂ ਅਸੀਂ ਵੀ ਕਹਿ ਰਹੇ ਹਾਂ ਕਿ ਇਹਨਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਜਾਏ। ਤੋਂ ਅਸੀਂ ਪਾਰਲੀਮੈਂਟ ਸੀਏ ਦਾ ਸਪੋਰਟ ਵੀ ਕੀਤੀ ਹੈ ਇਸ ਕਰਕੇ ਕੀਤੀ ਸੀ ਕਿ ਜਿਹੜੇ ਆਪਣੇ ਮਿਨੋਰਟੀਜ਼ ਉੱਥੇ ਰਹਿ ਗਈਆਂ ਜਿਹੜੀਆਂ ਪ੍ਰੋਸੀਕਿਊਟਡ ਹੈ ਜਿਨ੍ਹਾਂ ਨੂੰ ਤੰਗ ਕੀਤਾ ਜਾ ਰਿਹਾ ਹੈ ਘੱਟੋ ਘੱਟ ਆਪਣਾ ਦੇਸ਼ ਕਿਉਂਕਿ ਉਹ ਵੱਡਾ ਇੱਕੋ ਹੀ ਦੇਸ਼ ਹੁੰਦਾ ਸੀ। ਤੋਂ ਇਸ ਕਰਕੇ ਜਿਹੜੀ ਇਹ ਦੀ ਸੋਚ ਹੈ ਬੜੀ ਐਂਟੀ ਪੰਜਾਬ ਐਂਟੀ ਸਿੱਖ ਸੋਚ ਪਹਿਲੇ ਤੋਂ ਹੀ ਪਤਾ ਸੀ ਮੈਂ। ਕਿ ਕੇਜਰੀਵਾਲ ਦੀ ਹੈ ਤੇ ਹੁਣ ਹੌਲੀ ਹੌਲੀ ਉਹ ਚੀਜ਼ਾਂ ਨਿਕਲ ਰਹੀ ਹਲੇ ਸਾਡਾ ਤਾਂ ਅਸੀਂ ਤਾਂ 13 ਦੀ 13 ਸੀਟਾਂ ਲੜ ਰਹੇ ਹਾਂ ਤੁਹਾਨੂੰ ਯਾਪ ਵੀ ਦੇਖਿਆ ਮੈਂ ਤਾਂ ਮੇਰਾ ਸਾਡੀ ਕੈਂਪੇਨ ਤਾਂ ਸ਼ੁਰੂ ਹੈ ਪੰਜਾਬ ਬਚਾਓ ਮੋਰਚਾ ਜਿਹੜਾ ਯਾਤਰਾ ਕਰੀ ਮੈਂ ਧੰਨਵਾਦ ਕਰਦਾ ਸੰਗਤ ਦਾ ਪੰਜਾਬ ਦੀ ਲੋਕਾਂ ਦਾ ਜਿਹੜਾ ਇੰਨਾ ਪਿਆਰ ਦੇ ਰਿਹਾ ਤੁਸੀਂ ਰੋਜ਼ ਦੇਖੋ ਐ ਜੀ ਐਜਾ ਪਿਆਰ ਐਜਾ ਜੋਸ਼ ਮੈਂ ਆਪਣੇ 25 ਸਾਲ ਦੇ ਇਤਿਹਾਸ ਚ ਨਹੀਂ ਦੇਖਿਆ ਜਿਵੇਂ ਅੱਜ ਮਿਲ ਰਿਹਾ ਕਿਉਂ ਸਾਰੇ ਪੰਜਾਬੀਆਂ ਨੇ ਦੇ ਕੌਮ ਨੇ ਪੰਥ ਨੇ ਰਿਅਲਾਈਜ਼ ਕੀਤਾ ਹੈ ਕਿ ਜੋ ਕੁਝ ਵੀ ਬਣਿਆ ਪੰਜਾਬ ਜਾਂ ਅਕਾਲੀ ਦਲ ਦੀ ਸਰਕਾਰਾਂ ਨੇ ਬਣਾਇਆ ਹੈ ਅਕਾਲੀ ਦਲ ਨੇ ਹੀ ਪੰਜਾਬ ਨੂੰ ਬਿਲਡ ਕੀਤਾ ਹੈ ਆ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਆ ਉਹ ਹੁੰਨੀਆਂ ਸੀ ਲੁੱਟਦੀਆਂ ਸੀ ਤੇ ਲੁੱਟ ਕੇ ਬਾਹਰ ਚਲੇ ਜਾਂਦੀਆਂ ਸੀ ਇੱਕ ਵੀ ਨਿਸ਼ਾਨੀ ਤੁਸੀਂ মিডিਆ ਵਾਲੇ ਬੈਠਿਓ ਇੱਕ ਵੀ ਐਗਜ਼ਾਮਪਲ ਕਿਸੇ ਕੋਈ ਪ੍ਰੋਜੈਕਟ ਦਾ ਕੋਈ ਡਿਵੈਲਪਮੈਂਟ ਦਾ ਕਿਸੇ ਚੀਜ਼ ਦਾ ਕੋਈ ਸਕੀਮ ਦਾ ਤੁਸੀਂ ਨਾ ਕਾਂਗਰਸ ਦੇ ਨਾਂ ਐਗਜ਼ਾਮਪਲ ਦੇ ਸਕਦੇ ਹਾਂ ਝਾਰੂ ਵਾਲੇ ਦਾ ਕੀ ਦੱਸਣਾ ਇੱਕ ਜਾਣਾ ਕਰ ਲਿਆ ਹਾਂ ਜੀ 23 ਜੂਨ ਦਾ 23 ਜੂਨ ਕੋਲੇ ਵੀ ਅੱਜ ਵੀ ਪੇਚ ਫਸਾ ਹੋਇਆ ਹੈ ਯਾਰ ਤੁਹਾਨੂੰ ਕੀ ਟੈਨਸ਼ਨ ਹੈ ਮੈਂ ਤਾਂ ਆਪ ਹਰਾਨਾ ਹੈ ਕਹਿੰਦੇ ਜੀ 3 ਵਜੇ 13 ਤਰੀਕ ਨੂੰ 3 ਵਜੇ ਮੀਟਿੰਗ ਹੋਣੀ ਹੈ 14 ਤਰੀਕ ਨੂੰ 5 ਵਜੇ ਹੋਣੀ ਹੈ ਮੈਂ ਉੱਥੇ ਹੁਣ ਕਿਤੇ ਯਾਤਰਾ ਚੁਣਾ ਤੁਸੀਂ ਆਪਣਾ ਮੀਡੀਆ ਦੇਖ ਲਓ ਜਾਂ ਪੀ ਡੀ ਸੀ ਚੈਨਲ ਦੇਖ ਲਿਆ ਕਰੋ ਮੈਂ ਕਿੱਥੇ ਆ ਤਨੂੰ ਪਤਾ ਹੀ ਨਹੀਂ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਅੰਦਰ ਯਾਤਰਾ ਕਰ ਰਿਹਾ ਹੁਣ ਵੀ ਮੈਂ ਤੁਹਾਨੂੰ ਦੱਸਦਾ ਇਹਦੇ ਬਾਅਦ ਜਲੰਧਰ ਜਾਣਾ ਜਲੰਧਰ ਦੇ ਬਾਅਦ ਮੈਂ ਪਿੰਡ ਬਾਦਲ ਜਾਣਾ ਚੈੱਕ ਕਰ ਲਿਓ ਰਾਤ ਨੂੰ ਤੇ ਉਹਦੇ ਬਾਅਦ ਸਵੇਰੇ ਸਾਡੀ ਮੀਡੀਆ ਜਾਦਾ ਇਹਨੂੰ ਬਿਲਡ ਕਰ ਰਿਹਾ ਨਾ ਨਾ ਮੈਨੂੰ ਨਾ ਨਾ ਮੈਨੂੰ ਪਤਾ ਹੈ ਨਾ ਭਾਜਪਾ ਵਾਲਿਆਂ ਨੂੰ ਪਤਾ ਯਾ ਕਿਸੇ ਨੂੰ ਪਤਾ ਹੈ ਅਸੀਂ ਸੋਸ਼ਲ ਮੀਡੀਆ ਮੀਡੀਆ ਹੁਣ ਇੰਨੇ ਵਜੇ ਕੱਲ ਹੋਊਗੀ ਪਰਸੋਂ ਹੋਊਗੀ 8:5 ਹੋਗੀ ਅਸੀਂ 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 ਐਟ ਦਾ ਮੂਮੈਂਟ ਅਸੀਂ 13 ਦੀਆਂ 13 ਸੀਟਾਂ ਲੜ ਰਹੇ ਹਾਂ ਐਟ ਦੀ ਮੂਮੈਂਟ ਮਤਲਬ ਹੈ ਸਾਡੀ ਐਲਾਈਅੰਸ ਬੀਐਸਪੀ ਨਾਲ ਸੀ ਅਸੀਂ ਤਾਂ ਤੋੜੀ ਨਹੀਂ ਨਾ ਰੂਲਿੰਗ ਨੋ ਆਈ ਐਮ ਨੋਟ ਰੂਲਿੰਗ ਸਾਡੀ ਪ੍ਰੈਜ਼ੈਂਟ ਮੈਂ ਉਹੀ ਕਹਿ ਰਿਹਾ ਹਾਂ ਨਹੀਂ ਸਾਡੀ ਸਾਡੀ ਐਲਾਈਂਸ ਸੀਪੀਏ ਸੀਪੀਆਰ ਪੰਜਾਬ ਫਰੰਟ ਵੀ ਬਣ ਰਿਹਾ ਜਿਹੜਾ ਮੈਂ ਤੁਹਾਨੂੰ ਅੱਜਕੱਲ ਕਰ ਰਿਹਾ ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ ਅਸੀਂ ਤਾਂ ਜਿਹੜੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮਾਈਂਡਡ ਪਾਰਟੀਆਂ ਐ ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਡੇ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਮੋਸਟ ਵੈਲਕਮ ਐਕਸੈਪਟ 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 ਐਂ ਦੇਖ ਰਿਹਾ ਜਿਵੇਂ ਕੋਈ ਫਿਕਰ ਸਿੱਕਾ ਕਾਂਗਰਸ ਨਾਲ ਤਾਂ ਜਾਣ ਨਹੀਂ ਸਕਦੇ ਝਾੜੂ ਵਾਲਿਆਂ ਤਾਂ ਜਾਣੀ ਸਕਦੇ ਬਾਕੀ ਅਸੀਂ ਬੀਐਸਪੀ ਸੀਪੀਏ ਸੀਪੀਐਮ ਸਾਰਿਆਂ ਨਾਲ ਅਸੀਂ ਗੱਲ ਕਰ ਰਹੇ ਹਾਂ ਅਜੇ ਹੋਇਆ ਨਹੀਂ ਨਾ ਹਲੇ ਮੈਂ ਸੀਪੀਏ ਸੀਪੀਐਮ ਕੋਪਰਾ ਅਸੀਂ ਦੇਖਣਾ ਅਸੀਂ ਦੇਖਣਾ ਪੈਣਾ ਕਿ ਉਹ ਕਿੰਨਾ ਕਰ ਸਕਦੇ ਸਾਡੇ ਵਾਸਤੇ ਤਾਂ ਸਾਰੇ ਆਈ ਥਿੰਕ ਨੋ ਪਾਉਣਾ ਪੁੱਟ देयर इज नो ਪਾਉਣਾ ਪੁੱਟਿੰਗ ਹਾਂਜੀ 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 ਦੇਖਣ ਨੂੰ ਮਿਲੇ ਵੱਖ ਮੰਤਰੀ ਹੋ ਰਹੇ ਆ ਜਾਂ ਐਗੋਪੀਟਸ ਵਿੱਚ ਟਕਰਾ ਰਹੇ ਕਿਵੇਂ ਦੇਖ ਦਿੱਤੇ ਇਹ ਸ਼ਰਮ ਆਉਂਦੀ ਹੈ ਕਹਿੰਦੇ ਉਹ ਸਾਡਾ ਮੁੱਖ ਮੰਤਰੀ ਹੈ ਸ਼ਰਮ ਆਉਂਦੀ ਹੈ ਕੌਮ ਨੂੰ ਹੁਣ ਅਸੀਂ ਜੇ ਬਾਹਰਲੇ ਸੂਬੇ ਜਾਈਏ ਇੱਥੇ ਲੋਕੀ ਹੱਸਦੇ ਆ ਤੁਹਾਡਾ ਮੁੱਖ ਮੰਤਰੀ ਹੈ ਮੈਂ ਤਾਂ ਬੀਬੀ ਨੂੰ ਕਿਹਾ ਉਹ ਕੀ ਕਹਿੰਦਾ ਤੁਸੀਂ ਉਹ ਨਸਲੇ ਦੇ ਚੈੱਕ ਕਰਾਓ ਮੈਨੂੰ ਲੱਗਦਾ ਨਸਲੀ ਹੈ ਨਹੀਂ ਮੁੱਖ ਮੰਤਰੀ ਦੀ ਤੋ ਇਸ ਕਰਕੇ ਚੈੱਕ ਕਰਕੇ ਪੰਜਾਬੀਆਂ ਨਾਲ ਠੱਗੀ ਹੋਈ ਹੈ ਪੰਜਾਬੀਆਂ ਨਾਲ ਠੱਗੀ ਹੋਈ ਹੈ ਮੁੱਖ ਮੰਤਰੀ ਕਹਿੰਦੇ ਲਾਇਕ ਨਹੀਂ ਹੈ ਮੈਂ ਧੰਨਵਾਦ ਕਰਦਾ ਬੀਬੀ ਦਾ ਜਿਨ੍ਹਾਂ ਨੇ ਦੇਖੋ ਸਾਰੀ ਪਾਰਟੀ ਨੂੰ ਇਕੱਠਾ ਕਰ ਦਿੱਤਾ ਸਾਰੇ ਪਰਿਵਾਰਾਂ ਨੂੰ ਇਕੱਠੇ ਕਰ ਦਿੱਤਾ ਸਾਡਾ ਪਰਿਵਾਰ ਹੁਣ ਇੱਕ ਹੈ ਸਾਡਾ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਬਚਾਉਣਾ ਥੈਂਕ ਯੂ